ਅੱਜ ਦਿਨ ਪੰਜਾਬ 'ਚੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਕਿ ਪੰਜਾਬ ਦੇ ਵਿੱਚੋਂ ਰਿਸ਼ਤਾ ਕਰਵਾ ਕੇ ਜਾਂ ਵਿਆਹ ਕਰਵਾ ਕੇ ਕੁੜੀਆਂ ਜਦੋਂ ਵਿਦੇਸ਼ ਦੀ ਧਰਤੀ ਤੇ ਪਹੁੰਚ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਕੁੜੀਆਂ ਆਪਣੇ ਪਤੀ ਨੂੰ ਵਿਦੇਸ਼ ਬੁਲਾਉਣ ਲਈ ਉਹ ਜਿਹੜੀਆਂ ਉਹ ਮੁੱਕਰ ਜਾਂਦੀਆਂ ਨੇ। ਤਾਂ ਬਹੁਤ ਸਾਰੇ ਮਾਮਲੇ ਜਿਹੜੇ ਉਹ ਸਮੇਂ-ਸਮੇਂ ਤੇ ਪੰਜਾਬ ਦੀ ਧਰਤੀ ਤੋਂ ਇਸ ਤਰ੍ਹਾਂ ਦੇ ਸਾਹਮਣੇ ਆਉਂਦੇ ਰਹਿੰਦੇ ਨੇ। ਇੱਕ ਵਾਰ ਮੁੜ ਤੋਂ ਇਹ ਤਾਜ਼ਾ ਮਾਮਲਾ ਜਿਹੜਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਨੌਜਵਾਨ ਮੌਜੂਦ ਹੈ, ਨੌਜਵਾਨ ਦੇ ਪਿਤਾ ਮੌਜੂਦ ਨੇ, ਇਹ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ, ਤਾਂ ਹੋਰ ਮੋਹਤਬਾਰ ਆ ਜਿਹੜੇ ਪਿੰਡ ਦੇ ਉਹ ਇਹ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕੀ ਪੂਰਾ ਮਾਮਲਾ ਹੈ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਦੀਪ ਕੁਮਾਰ ਆ ਸਰ।
ਗੁਰਦੀਪ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਪੰਡੋਰੀ ਮਹਿਤਮਾ ਆ।
ਠੀਕ ਹੈ ਜੀ, ਕਿਆ ਪੂਰਾ ਮੈਟਰ ਹੋਇਆ?
ਹਾਂਜੀ
ਤੁਹਾਡੇ ਵੱਲੋਂ ਇਹ police ਕੰਪਲੇਂਟ ਵੀ ਕੀਤੀ ਹੋਈ ਹੈ ਕਿ ਤੁਸੀਂ ਲੱਖਾਂ ਰੁਪਏ ਲਾ ਕੇ ਆਪਣੀ ਘਰ ਵਾਲੀ ਨੂੰ ਜਿਹੜਾ ਉਹ ਵਿਦੇਸ਼ ਦੀ ਧਰਤੀ ਕੈਨੇਡਾ ਦੇ ਵਿੱਚ ਭੇਜਿਆ ਸੀ, ਪਰੰਤੂ ਉੱਥੇ ਜਾ ਕੇ ਤੁਹਾਨੂੰ ਬਲੌਕ ਕਰ ਦਿੱਤਾ ਜਾਂਦਾ ਤਾਂ ਕੁੜੀ ਹੁਣ ਮੁੱਕਰ ਗਈ ਹੈ, ਤੁਹਾਡੇ ਵੱਲੋਂ ਜੋ ਦੋਸ਼ ਲਾਏ ਜਾ ਰਹੇ ਨੇ, ਕੀ ਪੂਰਾ ਮਾਮਲਾ ਹੈ?
ਹਾਂਜੀ ਹਾਂਜੀ ਸਰ, ਮੇਰਾ ਹੈ ਨਾ ਮੈਂ ਸਾਰਿਆਂ ਤੋਂ ਪਹਿਲਾਂ ਮੈਂ ਹੈ ਨਾ 2023 ਦੇ ਵਿੱਚ ਆਪਣੇ ਇੰਗਲੈਂਡ ਦੇ ਪੇਪਰ ਲਾਏ ਸੀਗੇ ਵੀ ਬਾਹਰ ਜਾਣ ਲਈ, ਅਤੇ ਉਹ ਤੋਂ ਬਾਅਦ ਨਾ ਮੇਰੇ ਫਾਦਰ ਦੇ ਫਰੈਂਡ ਆ ਮੋਹਨ ਲਾਲ ਸੋਨੂੰ, ਸ਼ਾਮ 84 ਤੋਂ ਆ, ਉਹ USA ਰਹਿੰਦੇ ਆ, ਅਤੇ ਉਹਨੇ ਮੇਰੇ ਡੈਡੀ ਨੂੰ ਕਿਹਾ ਵੀ ਆਪਾਂ ਉੱਥੇ ਕੋਈ ਸਕੋਪ ਹੈ ਨਹੀਂ ਇੰਗਲੈਂਡ 'ਚ, ਨਾ PR scope ਆ, ਵੀ ਆਪਾਂ ਮੈਂ ਆਪਣੀ ਮਾਸੀ ਦੀ ਕੁੜੀ ਨਾਲ ਇਹਦਾ ਰਿਸ਼ਤਾ ਕਰਦਾ ਆ, ਵੀ ਇਹਨਾਂ ਨੂੰ ਕੈਨੇਡਾ ਭੇਜ ਦਿੰਦੇ ਹਾਂ। ਉਹਨੇ ਆਇਲਸ ਵੀ ਕੀਤੀ ਹੋਊ ਆ, ਵੀ ਇਹਨਾਂ ਦਾ ਉੱਥੇ ਜੀਵਨ ਜਿਹੜਾ ਵਧੀਆ ਹੋ ਜਾਣਾ ਆ, ਵੀ PR ਸਾਰਾ ਕੁਛ ਵਧੀਆ ਹੋ ਜਾਣਾ। ਅਤੇ ਉਹ ਚਲੋ ਇਹਨਾਂ ਦੇ ਫਰੈਂਡ ਸੀਗੇ ਮੇਰੇ ਫਾਦਰ ਦੇ, ਆਪਾਂ ਨੂੰ ਨਹੀਂ ਪਤਾ ਸੀ ਇੱਦਾਂ ਸਾਡੇ ਨਾਲ ਠੱਗੀ ਵੱਜਣੀ ਆ, ਆਪਾਂ ਹਾਂ ਕਰਤੀ ਹੈ ਨਾ। ਅਤੇ ਉਹ ਤੋਂ ਬਾਅਦ 2023 ਜਨਵਰੀ ਦੇ ਵਿੱਚ, 11 ਜਨਵਰੀ 2023 ਦੇ ਵਿੱਚ ਮੇਰਾ ਜਿਹੜਾ ਰਿਸ਼ਤਾ ਹੋ ਗਿਆ ਉਹਨਾਂ ਨਾਲ, ਪ੍ਰੀਆ ਨਾਮ ਨਾਲ, ਜਿਹੜੀ ਕੈਨੇਡਾ ਦੇ ਵਿੱਚ ਹੈ ਮੇਰੀ ਵਾਈਫ। ਅਤੇ ਉਹ ਤੋਂ ਬਾਅਦ ਅਸੀਂ ਉਹਦੇ ਪੇਪਰ ਅਪਲਾਈ ਕਰਤੇ, ਵਿਆਹ ਨਹੀਂ ਹੋਇਆ ਸੀ, ਉਹਨੇ ਆਇਲਸ ਕੀਤੀ ਹੋਈ ਕੈਨੇਡਾ ਦੇ, ਅਤੇ ਮਈ ਦੇ ਵਿੱਚ ਉਹਦਾ ਵੀਜ਼ਾ ਆ ਗਿਆ ਸੀਗਾ ਕੈਨੇਡਾ ਦਾ 2023 'ਚ, ਅਤੇ ਉਸ ਤੋਂ ਬਾਅਦ ਉਹ ਬਾਹਰ ਚਲ ਗਈ ਸੀ। ਉਸ ਤੋਂ ਬਾਅਦ ਉਹ ਅਗਲੇ ਸਾਲ ਫਿਰ ਵਿਆਹ ਰੱਖਿਆ ਸੀ। ਉਹ ਫਿਰ ਉਹਦੇ ਸਾਨੂੰ ਪਤਾ ਲੱਗਾ ਵੀ ਉਹ ਵਿਆਹ ਅਸੀਂ ਪਹਿਲਾਂ ਦਸੰਬਰ 'ਚ ਰੱਖਣਾ ਸੀਗਾ, ਸਾਨੂੰ ਪਤਾ ਲੱਗਾ ਸੀ ਵੀ ਉਹ ਮੰਨਦੀ ਨਹੀਂ ਪਈ ਇੱਧਰ ਆਉਣ ਨੂੰ ਹੈ ਨਾ। ਅਤੇ ਕਿਸੇ ਤਰ੍ਹਾਂ ਇਹਨਾਂ ਦੇ ਘਰਦਿਆਂ ਨੇ ਜ਼ੋਰ ਜ਼ੂਰ ਪਾ ਕੇ, ਪ੍ਰੈਸ਼ਰ ਪਾ ਕੇ 17 ਫਰਵਰੀ 2024 ਦਾ ਵਿਆਹ ਰੱਖਿਆ, ਅਤੇ ਇਹ ਆਈ ਆ ਵਿਆਹ ਤੋਂ, ਅਤੇ ਵਿਆਹ ਕਰਾ ਕੇ 15 ਦਿਨ ਰਹੀ ਆ, ਉਸ ਤੋਂ ਬਾਅਦ ਚਲ ਗਈ ਆ।
ਅੱਛਾ, ਪਹਿਲਾਂ ਮਤਲਬ ਕਿ ਵਿਆਹ ਤੋਂ ਪਹਿਲਾਂ ਰਿਸ਼ਤਾ ਤੁਹਾਡੇ ਨਾਲ ਹੋ ਗਿਆ ਸੀਗਾ, ਰਿਸ਼ਤਾ ਕਰਵਾਉਣ ਤੋਂ ਬਾਅਦ ਤੁਸੀਂ ਬਾਹਰ ਭੇਜਿਆ ਸੀਗਾ ਜੀ?
ਅਸੀਂ ਬਾਹਰ ਭੇਜਿਆ ਸੀ, ਪੈਸੇ ਲਾਏ ਸੀਗੇ ਇਹਨਾਂ 'ਤੇ।
ਜੀ, ਤੇ ਬਾਅਦ ਵਿੱਚ ਕੀ ਹੋਇਆ ਜਦੋਂ ਵਿਆਹ ਹੋ ਜਾਂਦਾ?
ਅਤੇ
ਪੈਸੇ ਕਿੰਨੇ ਲੱਗੇ ਐਕੂਰੇਟ, ਕਿੰਨੀ ਰਕਮ ਜਿਹੜੀ ਖਰਚ ਹੋਈ ਸੀ
ਇਹਦੇ ਬਾਹਰ ਜਾਣ 'ਤੇ 26 ਕੁ ਲੱਖ ਰੁਪਈਆ ਲੱਗ ਗਿਆ ਆ ਸਾਰਾ।
ਹੁਣ ਤੱਕ?
ਹਾਂਜੀ ਹਾਂਜੀ ਹਾਂਜੀ, 26 ਲੱਖ।
ਠੀਕ ਹੈ ਜੀ, ਤਾਂ ਉਸ ਤੋਂ ਬਾਅਦ ਕੀ ਹੋਇਆ? ਫਰਵਰੀ ਦੇ ਵਿੱਚ ਵਿਆਹ ਹੁੰਦਾ ਪਿਛਲੇ ਸਾਲ 2024 ਦੇ ਵਿੱਚ, 15 ਦਿਨ ਕੁੜੀ ਇੱਥੇ ਰਹਿੰਦੀ ਆ।
ਹਾਂਜੀ
ਤੁਸੀਂ ਤੁਹਾਡੇ ਦੱਸਣ ਮੁਤਾਬਕ ਕਿ ਕੁੜੀ ਉੱਥੇ ਜਾ ਕੇ ਗੱਲਬਾਤ ਕਰਨਾ ਬੰਦ ਕਰ ਦਿੰਦੀ ਹੈ ਜੀ?
ਹਾਂਜੀ, ਜਦੋਂ ਗੱਲਬਾਤ ਇਹ ਕਦੋਂ ਕਰਨਾ ਬੰਦ ਕਰਦੀ ਆ, ਜਦੋਂ ਮੇਰਾ ਏਜੰਟ ਮੈਨੂੰ ਗਾਈਡ ਕਰਦਾ ਆ ਵੀ ਜਦੋਂ ਮੈਂ ਆਪਣੇ ਵੀ ਪੇਪਰ ਬਾਹਰਲੇ ਅਪਲਾਈ ਕਰਨੇ ਸੀਗੇ ਵੀ ਫਾਈਲ ਸਟਰੋਂਗ ਚਾਹੀਦੀ ਆ, ਵੀ ਔਖੇ ਹੋ ਗਏ ਆ ਕਾਨੂੰਨ ਜਿਹੜੇ ਕੈਨੇਡਾ ਦੇ ਵੀ, ਅਤੇ ਆਪਣੇ ਜਿਹੜਾ ਸਟੇਟਸ ਆ ਉਹ ਕੈਨੇਡਾ ਇੱਧਰ ਤਾਂ ਹੋ ਗਿਆ ਕੋਰਟ marriage, ਉੱਧਰ ਮੈਰਿਡ ਸਟੇਟਸ ਕਰ ਲਾ ਡਾਕੂਮੈਂਟ 'ਤੇ।
ਅੱਛਾ, ਇੱਧਰ ਕੋਰਟ marriage ਹੋ ਗਈ ਸੀਗੀ?
ਇੱਧਰ ਕੋਰਟ marriage ਸਰ ਹੋ ਗਈ ਸੀਗੀ, ਉੱਧਰਲੀ ਸੀਗੀ ਵੀ ਉੱਧਰਲੇ ਕੈਨੇਡਾ ਦੇ ਕੈਲਗਰੀ ਕਾਰਡ ਜਿੱਦਾਂ ਕਾਲਜ 'ਤੇ ਇਹਨਾਂ ਸਾਰਿਆਂ 'ਤੇ ਨਾ ਇਹ ਕੋਰਟ marriage ਵਾਲਾ ਪੇਪਰ ਲੱਗ ਕੇ ਮੈਰਿਡ ਸਟੇਟਸ ਹੁੰਦਾ ਆ।
ਓਕੇ।
ਉਹ ਕਰਕੇ ਫਿਰ ਜਦੋਂ ਆਪਾਂ ਫਾਈਲ ਲਾਉਂਦੇ ਹਾਂ ਵੀ ਜੈਨੂਅਨ ਪ੍ਰੂਫ ਹੋ ਜਾਂਦੇ ਆ, ਵੀ ਬਾਹਰਲਾ ਕੰਮ ਸੌਖਾ ਬਣਦਾ ਆ। ਅਤੇ ਉਹ ਇਹਨੂੰ ਮੈਂ ਕਹਿਣਾ ਸ਼ੁਰੂ ਕੀਤਾ ਵੀ ਪੇਪਰ ਆਪਣੇ ਜਿਹੜੇ ਹੈ ਨਾ ਉਹ ਅਪਡੇਟ ਕਰਾ ਲਾ ਨਾਮ ਮੇਰੇ, ਅਤੇ ਇਹਨੂੰ 6-7 ਵਾਰ ਮੈਂ ਕਿਹਾ, ਇਹਨੇ ਨਹੀਂ ਗੱਲ ਸੁਣੀ ਮੇਰੀ। ਅਤੇ ਆਖਰ ਤੇ ਇਹਨੇ ਮੈਨੂੰ ਕਿਹਾ, ਕਹਿੰਦੀ ਮੇਰੇ ਤੋਂ ਨਹੀਂ ਲਾਈਨਾਂ ਲੂਨਾਂ 'ਚ ਖੜ੍ਹ ਹੁੰਦਾ, ਕਹਿੰਦੀ ਮੈਂ ਨਹੀਂ ਬੁਲਾਉਣਾ, ਮੈਂ ਨਾ ਕਰਾਉਣੇ ਆ, ਤੂੰ ਮਰਜ਼ੀ ਕਰ ਲਾ, ਮੇਰੇ ਤੋਂ ਸਾਰਾ ਕੁਛ ਪਿਆ ਸਾਰਾ, ਰਿਕਾਰਡਿੰਗਾਂ ਵੀ ਪਈਆਂ ਆ। ਅਤੇ ਜਦੋਂ ਇੱਦਾਂ ਗਿਆ ਤਾਂ ਉਹਨੇ ਮੈਨੂੰ ਬਲੋਕ ਕਰਤਾ। ਅਤੇ ਉਹ ਤੋਂ ਬਾਅਦ ਉਹਦੇ ਘਰਦਿਆਂ ਨਾਲ ਗੱਲ ਕੀਤੀ ਆਪਾਂ, ਮੇਰੇ ਘਰਦਿਆਂ ਨੇ ਕੀਤੀ ਗੱਲ ਵੀ ਆਹ ਕੀ ਚੱਕਰ ਚੱਲਣ ਡਿਆ। ਉਹ ਖੁਦ ਨਹੀਂ ਉਹਨਾਂ ਦੇ ਬਿਆਨ ਰਲਦੇ ਪਏ, ਇਹਨਾਂ ਮੇਰੇ ਫਾਦਰ ਨਾਲ ਵੀ ਉਹ ਬੈਠੇ ਸੀਗੇ।
ਕੀ ਕੀ ਗੱਲਬਾਤ ਹੁੰਦੀ ਹੈ ਜਦੋਂ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹੋ ਕਿ ਅਸੀਂ ਲੱਖਾਂ ਰੁਪਏ ਵੀ ਹੁਣ ਤੱਕ ਖਰਚ ਕਰ ਚੁੱਕੇ ਹਾਂ, 26 ਕੁ ਲੱਖ ਰੁਪਏ ਜਿਹੜੀ ਤੁਹਾਡੇ ਵੱਲੋਂ ਰਕਮ ਦੱਸੀ ਜਾ ਰਹੀ ਹੈ, ਤੇ ਉਦੋਂ ਫਿਰ ਲੜਕੀ ਦੇ ਪਰਿਵਾਰ ਦਾ ਕੀ ਉਹ ਬਿਆਨ ਹੁੰਦਾ, ਕੀ ਉਹਨਾਂ ਦਾ ਜਵਾਬ ਹੁੰਦਾ ਜੀ?
ਹਾਂਜੀ, ਉਹ ਉਹਨਾਂ ਨੂੰ ਜਦੋਂ ਅਸੀਂ ਕਿਹਾ, ਉਹ ਇਹੀ ਗੱਲ ਕਹੀ ਜਾਂਦੇ ਸੀਗੇ ਵੀ ਸਾਡੀ ਕੁੜੀ ਗੁੱਸੇ ਹੋਈ ਹੋਊ ਆ, ਤੁਸੀਂ ਉਹਨੂੰ ਇੱਕ ਹੀ ਗੱਲ ਕਹੀ ਜਾਂਦੇ ਹੈ ਨਾ, ਆਪਾਂ ਕੋਈ ਗਲਤ ਗੱਲ ਤਾਂ ਨਹੀਂ ਪਹਿਲਾਂ ਕਹੀ, ਬਈ ਆਪਾਂ ਤਾਂ ਉਹਨੂੰ ਉਹੀ ਪੇਪਰਾਂ ਦਾ ਕਿਹਾ। ਅਤੇ ਮੁੜ ਕੇ ਉਹ ਸਾਨੂੰ ਉਹਦੇ ਘਰ ਦੇ ਕਹਿਣ ਲੱਗ ਪਏ ਵੀ ਸਾਡੇ ਤੋਂ ਪੁੱਛੋ ਵੀ ਉਹਨੇ ਕਰਾਏ ਆ। ਮੈਂ ਕਿਹਾ ਸਾਰੀ ਜਿਹੜੀ ਸਾਰੀ ਇਹ ਜੜ੍ਹ ਆ, ਤੁਸੀਂ ਸਾਨੂੰ ਦਿਖਾ ਦਿਓ ਹੈ ਨਾ, ਅਕਸਰ ਬਾਹਰ ਜਾਣ ਵੇਲੇ ਵੀ ਭੇਜਣਾ, ਤੁਸੀਂ ਸਾਨੂੰ ਦਿਖਾ ਦਿਓ, ਅਸੀਂ ਉਹ ਦੇਖ ਕੇ ਸਾਰੀ ਗੱਲ ਸੌਟ ਹੁੰਦੀ ਆ ਵੀ ਉਹ ਕਰ ਲੈਂਦੇ ਆ। ਅਤੇ ਉਹ ਕਹਿੰਦੇ ਉਹਦਾ ਡੈਡੀ ਮੇਰੇ ਨਾਲ ਬੈਠੇ ਸੀਗੇ, ਉਹ ਸ਼ਾਮ 83 ਜਿਨ੍ਹਾਂ ਨੇ ਰਿਸ਼ਤਾ ਕਰਾਇਆ ਸੀ ਉਹਨਾਂ ਦੇ ਘਰ ਇਹ ਇਸੇ ਮਾਮਲੇ 'ਚ, ਅਤੇ ਉਹ ਉੱਥੇ ਉਹਨਾਂ ਦੇ ਆਪਸ 'ਚ ਉਹਦੇ ਮੰਮੀ ਡੈਡੀ ਦੇ ਬਿਆਨ ਨਹੀਂ ਰਲਣ ਡੇ ਉਹ ਸੀਗੇ ਵੀ ਇਹ ਉਹਦੇ ਡੈਡੀ ਕਹੀ ਜਾਵੇ ਵੀ ਉਹਦਾ ਸਟੇਟਸ ਮੈਰਿਡ ਆ।
ਪਰਿਵਾਰ ਹੈ ਕਿੱਥੋਂ ਦਾ ਜਿੱਥੇ ਤੁਸੀਂ ਵਿਆਹ ਕਰਵਾਇਆ ਸੀ?
ਉਹ ਚਹੇੜੂ ਆ, ਜ਼ਿਲ੍ਹਾ ਕਪੂਰਥਲਾ ਪੈਂਦਾ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਮੂਹਰੇ ਪਿੰਡ ਆ,
ਤਹਿਸੀਲ ਫਗਵਾੜਾ ਹੈ ਜੀ?
ਤਹਿਸੀਲ ਫਗਵਾੜਾ, ਹਾਂਜੀ।
ਫਗਵਾੜਾ ਜੀ।
ਅਤੇ ਉੱਥੇ ਉਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਮੂਹਰੇ ਪਿੰਡ ਪੈਂਦਾ ਆ ਉਹ। ਅਤੇ ਉਹ ਬਹਿ ਕੇ ਵੀ ਗੱਲਬਾਤ ਕੀਤੀ, ਉਹਨਾਂ ਦੇ ਬਿਆਨ ਨਹੀਂ ਰਲੇ ਆਪਸ 'ਚ, ਉਹ ਕਹੀ ਜਾਣ ਵੀ ਮੈਰਿਡ ਆ, ਉਹ ਕਹੀ ਜਾਣ ਵੀ ਨਹੀਂ ਮੈਰਿਡ, ਉਹਨੇ ਚੇਂਜ ਕਰ ਲਿਆ।
ਹੁਣ ਗੱਲਬਾਤ ਗੁਰਦੀਪ ਜੀ ਕਦੋਂ ਤੋਂ ਬੰਦ ਹੈ ਹੁਣ?
ਮੇਰੇ ਹਿਸਾਬ ਨਾਲ 1.5 ਸਾਲ ਹੋ ਗਿਆ, 1.5 ਸਾਲ, ਇਹ 1 ਸਾਲ 3 ਕੁ ਮਹੀਨੇ ਹੋ ਗਏ।
ਨਹੀਂ,
ਹਾਂ, ਨਹੀਂ ਸਰ, ਬਲੋਕ ਆ, ਬਲੋਕ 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 ਸਾਰੇ ਪਾਸੇ।
ਗੱਲਬਾਤ ਫੋਨ ਤੇ ਵੀ ਨਹੀਂ ਹੋ ਰਹੀ ਪੂਰੀ ਤਰ੍ਹਾਂ ਦੇ ਨਾਲ, ਬਲੌਕ ਕੀਤਾ ਹੋਇਆ ਜੀ।
ਮੈਂ ਹੋਰ ਪਾਸਿਓਂ ਵੀ ਟਰਾਈ ਕੀਤੀ ਗੱਲ ਕਰਨ ਦੀ ਵੀ ਇੱਕ ਵਾਰ ਗੱਲ ਤਾਂ ਕਰ ਮੇਰੇ ਨਾਲ, ਵੀ ਦੱਸ ਤਾਂ ਸਹੀ ਗੱਲ ਕੀ ਆ ਹੈ ਨਾ, ਵੀ ਜੇ ਕੋਈ ਮੇਰੀ ਗਲਤੀ ਆ ਮੈਨੂੰ ਦੱਸੋ, ਵੀ ਮੈਂ ਸੋਰੀ ਵੀ ਕਰਦਾ ਹੈ ਨਾ, ਗਲਤੀ ਮੇਰੀ ਕੋਈ ਹੈ ਨਹੀਂ ਗੀ।
ਹੁਣ ਜਿਹੜੀ ਹੁਣ police ਕੰਪਲੇਂਟ ਕੀਤੀ ਹੈ, ਉਹ ਕੀ police ਕੰਪਲੇਂਟ ਕੀਤੀ ਹੈ ਤੇ ਮੰਗ ਕੀ ਹੈ ਆਪਣੀ ਜੀ?
ਮੰਗ ਇਹੀ ਆ ਸਰ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ 26 ਲੱਖ ਲੱਗ ਗਿਆ, ਸਾਡੇ ਕੋਲ ਰੁਪਈਆ ਹੈ ਨਹੀਂ ਗਾ, ਸਾਨੂੰ ਪੈਸੇ ਦਵਾਏ ਜਾਣ ਸਾਡੇ ਜਿਹੜੇ ਹੈਗੇ ਆ ਬਣਦੇ ਹੈ ਨਾ।
ਇਹ ਸਾਨੂੰ ਸਾਡਾ ਪ੍ਰਸ਼ਾਸਨ ਵੀ ਨਹੀਂ ਕੋਈ ਹੱਲ ਕਰਦਾ ਪਿਆ ਸਰ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮਨਜੀਤ ਕੁਮਾਰ ਮੇਰਾ ਨਾਮ।
ਤੁਸੀਂ ਫਾਦਰ ਸਾਹਿਬ ਇਹਨਾਂ ਦੇ?
ਹਾਂਜੀ।
ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ ਤੇ ਗੁਰਦੀਪ ਵੀ ਤੁਹਾਡੇ ਨਾਲ ਹੀ ਹੈ ਜੀ?
ਸਾਡਾ ਇਲੈਕਟ੍ਰੀਸ਼ਨ ਦਾ ਹੈ ਜੀ, ਰਿਪੇਅਰ ਦਾ ਕੰਮ ਕਰਦੇ ਹਾਂ ਅਸੀਂ।
ਜੀ।
ਮੈਂ ਫਿਰ ਇਹ ਇੱਦਾਂ ਗੱਲ ਹੋਈ ਸੀਗੀ ਵੀ ਇਹ ਜਦੋਂ ਇਹਨਾਂ ਦਾ ਬਲੋਕ ਬਲੂਕ ਹੋਇਆ, ਇਹਨੂੰ ਮੈਂ ਨਾਲ ਹੀ ਰੱਖ ਲਿਆ।
ਜੀ।
ਇਹਨੂੰ ਮੈਂ ਨਾਲ ਰੱਖ ਲਿਆ, ਮੈਂ ਕਿਹਾ ਇਹ ਬਹੁਤ ਹਿਸਾਬ ਕਿਤਾਬ ਖਰਾਬ ਹੋ ਗਿਆ ਸੀ, ਤੈਨੂੰ ਪਤਾ ਹੀ ਆ ਨਿਆਣੇ ਮਰਨੇ ਨੂੰ ਫਿਰਦੇ ਸੀ ਜਦੋਂ ਇੰਨੇ ਪੈਸੇ ਲੱਗੇ।
ਤੁਸੀਂ ਦੱਸ ਵੀ ਰਹੇ ਸੀ ਕਿ ਜਦੋਂ ਇਹ ਠੋਕਰ ਵੱਜਦੀ ਹੈ ਤਾਂ ਕਈ ਵਾਰ ਕੋਸ਼ਿਸ਼ ਕੀਤੀ ਗਈ ਕਿ ਬਹੁਤ ਮੁਸ਼ਕਲ ਤੁਸੀਂ ਬਚਾਅ ਕੀਤਾ, ਨਿਗਾਹ ਰੱਖਣੀ ਪੈਂਦੀ ਹੈ ਜੀ।
ਹਾਂਜੀ। ਮੈਂ ਆਪਣੇ ਨਾਲ ਇਹਨੂੰ ਤਦੇ ਕੰਮ ਤੇ ਰੱਖ ਲਿਆ ਸੀਗਾ ਵੀ ਮੈਂ ਚਲੋ ਨਿਗਾਹ ਵੀ ਰੱਖ ਸਕਦਾ ਹਾਂ। ਫਿਰ ਨਿਗਾਹ ਕਿੰਨੀ ਕੁ ਰੱਖ ਲਵੇ, ਤੁਹਾਨੂੰ ਪਤਾ ਹੀ ਆ, ਕੋਲ ਕਿਹੜਾ ਬੰਨ੍ਹ ਕੇ ਰੱਖ ਲੈਣਾ ਨਿਆਣੇ ਨੂੰ।
ਕਿਵੇਂ ਪੈਸਾ ਜੋੜਿਆ ਹੁੰਦਾ ਬੰਦੇ ਨੇ, ਕਿਉਂਕਿ ਕੋਈ ਬਹੁਤਾ ਵੱਡਾ ਕੰਮ ਵੀ ਨਹੀਂ ਤੁਹਾਡੇ ਦੱਸਣ ਮੁਤਾਬਕ ਕਿ ਤੁਹਾਡਾ ਸਾਰੀ ਉਮਰ ਦੀ ਕਮਾਈ ਹੈ ਜਿਹੜੀ ਉਹ ਇਸ ਮਿੰਟਾਂ ਸਕਿੰਟਾਂ ਦੇ ਵਿੱਚ ਉਜੜ ਗਈ ਜੀ।
ਸਾਡਾ ਸਾਰਾ ਹੀ ਸੋਨਾ ਸੀ ਜਿੰਨਾ ਸਾਰੇ ਘਰ ਹੋਣ ਤਾਂ ਕੁੜੀ ਦੇ ਅਸੀਂ ਕੰਨਾਂ 'ਚੋਂ ਵੀ ਲਾਹਤੀਆਂ, ਘਰ ਵਾਲੀ ਦੇ ਕੰਨਾਂ 'ਚੋਂ ਵੀ ਲਾਹਤੀਆਂ। ਸਾਡੇ ਕੋਲ ਪੈਸੇ ਹੈ ਨਹੀਂ ਸੀ, ਅਸੀਂ ਬੈਂਕ ਦਾ ਲੋਨ, ਸਾਡੇ ਤੋਂ ਕਿਸ਼ਤ ਬਹੁਤ ਔਖੀ ਹੁੰਦੀ ਹੈ ਦੋਨਾਂ ਜਣਿਆਂ ਤੋਂ, ਅਸੀਂ ਕਿਸ਼ਤ ਕਰਦੇ ਹਾਂ, ਸਾਡਾ ਲੋਨ ਹੋਇਆ ਸਾਰਾ ਹੀ। ਸਾਡੇ ਕੋਲ ਪੈਸਾ ਇਹ ਨਹੀਂ ਵੀ ਨਹੀਂ ਬਾਤ ਪੁੱਛੀ ਸਾਡੀ। ਅਸੀਂ ਕਈ ਵਾਰੀ ਫੜ ਵੀ ਲਿਆ ਇਹਨਾਂ ਨੂੰ, ਉੱਥੇ ਮੈਸੇਜ ਆਇਆ ਇਹਨਾਂ ਦੇ ਮੋਬਾਇਲ ਦੇ ਉੱਤੇ, ਇੱਕ ਵਾਰੀ ਫੜ ਲਿਆ ਵੀ ਮੰਮੀ ਪੈਸੇ ਮਿਲ ਗਏ ਆ, ਘਰਦਿਆਂ ਨੂੰ ਪੈਸੇ ਘੱਲਦੀਆਂ ਆ। ਜਾਂਦੀ 20 ਦਿਨਾਂ ਬਾਅਦ ਇਹ ਕੰਮ ਤੇ ਲੱਗ ਗਈ ਆ। ਮੇਰੇ ਕੋਲ ਮੇਰਾ ਜਿਹੜਾ ਕੰਮ ਹੈਗਾ ਆ ਜ਼ਿਮੀਂਦਾਰਾਂ ਨਾਲ ਰਿਲੇਟਡ ਵਾ। ਮੇਰੇ ਕੋਲ ਜ਼ਿਮੀਂਦਾਰ ਆਉਂਦੇ ਆ, ਮੈਂ ਜਦੋਂ ਉਹਨਾਂ ਨੂੰ ਦੱਸਦਾ ਉਹ ਕਹਿੰਦੇ ਯਾਰ ਸਾਡਾ ਤਾਂ ਨਿਆਣਾ ਗਿਆ ਆ, ਮੈਂ ਪੈਸੇ ਨਹੀਂ ਮੰਗਾਏ ਕਦੀ ਕਿਸੇ ਨੇ, ਉਹ ਆਪੇ ਕੰਮ ਕਰਕੇ ਉਹਨੇ ਫੀਸ ਕਰ ਲਈ ਆ। ਇਹਨੂੰ ਸਾਨੂੰ ਫੀਸ ਵੀ ਪਾਉਣੀ ਪਈ, ਸਾਨੂੰ ਦਬਾਅ, ਸਾਨੂੰ ਇਹ ਨਹੀਂ ਪਤਾ ਹੈਗਾ ਜਿਹੜੀਆਂ ਅਸੀਂ ਫੀਸਾਂ ਪਾਈ ਜਾਂਦੇ ਉਹ ਪੈਸੇ ਘਰਦਿਆਂ ਜਾਈ ਜਾਂਦੇ ਆ।
ਹੁਣ ਕੀ ਮੁੱਖ ਮੰਗ ਹੈ? ਕਿਉਂਕਿ 26 ਲੱਖ ਰੁਪਈਆ ਕੋਈ ਛੋਟੀ ਰਕਮ ਨਹੀਂ, ਬਹੁਤ ਵੱਡੀ ਰਕਮ ਹੈ, ਸਾਰੀ ਉਮਰ ਦੀ ਤੁਹਾਡੀ ਜਮ੍ਹਾਂ ਪੂੰਜੀ ਹੁੰਦੀ ਹੈ, ਬੁਢਾਪੇ ਦੇ ਵਿੱਚ ਸਹਾਰਾ ਬਣਨਾ ਹੁੰਦਾ ਹੈ। ਮੰਗ ਕੀ ਹੈ ਹੁਣ, ਮੁੱਖ ਮੰਗ ਕੀ ਹੈ ਆਪਣੀ?
ਮੁੱਖ ਮੰਗ ਤਾਂ ਇਹੀ ਆ ਵੀ ਪ੍ਰਸ਼ਾਸਨ ਨੂੰ ਅਸੀਂ ਤਾਂ ਇੰਨੇ ਚਿਰਾਂ ਦਾ ਕਹਿਣ ਡਏ ਹਾਂ ਵੀ ਜੇ ਪ੍ਰਸ਼ਾਸਨ ਜਿਹੜਾ ਆ ਉਹ ਸੁੱਤਾ ਆ, ਜੇ ਕੋਈ ਮਰ ਜਾਵੇ ਪ੍ਰਸ਼ਾਸਨ ਸਿੱਧਣੀ ਆ ਕੇ ਖੜਾ ਹੋ ਜਾਂਦਾ ਆ। ਜਿੱਦਾਂ ਹੁਣ ਜੇ ਉੱਦਾਂ ਸਾਡੀ ਸੁਣਵਾਈ ਨਹੀਂ ਹੋਣ ਡਈ ਕੋਈ, ਜਿਹੜਾ ਮੰਗਲ ਕੁਮਾਰ ਮੰਗੀ ਆ ਸ਼ਾਮ 84 ਤੋਂ, ਉਹ ਉਹਨਾਂ ਦਾ ਰਿਸ਼ਤੇਦਾਰ ਵਾ, ਉਹ ਕੌਂਸਲਰ ਆ ਸ਼ਾਮ 84, ਉਹ ਕਹਿਣ ਡਿਆ ਆ police ਮੇਰੀ ਜੇਬ ਦੇ ਵਿੱਚ ਵਾ। ਸਾਨੂੰ ਤਾਂ ਹੁਣ ਉਹਦੀ ਜੇਬ ਦੇ ਵਿੱਚ ਹੀ ਲੱਗਣੀ ਆ police.
ਵਿਚੋਲਾ
ਵਿਚੋਲੇ ਦਾ ਦੇਰ ਵਾ, ਵਿਚੋਲੀ ਦਾ, ਉਹ ਜਾਣੀ ਕਿ ਆਪਣੇ ਉਹ ਕੌਂਸਲਰ ਵਾ, ਉਹ ਸਾਨੂੰ ਧਮਕੀਆਂ ਵੀ ਉਹਨਾਂ ਦਾ ਬਾਰਾ ਬੰਦਾ ਇੱਦਾਂ ਹੀ ਆ ਉਹ। ਉਹਦੇ ਹਿਸਾਬ ਨਾਲ ਸਾਨੂੰ ਹੁਣ ਇਹੀ ਲੱਗਦਾ ਵੀ police ਇਹਨਾਂ ਦੀ ਜੇਬ 'ਚ ਤਾਂ ਲੱਗਦੀ ਆ ਵੀ ਕਿਉਂ ਸਾਡੀ ਜੇ ਸੁਣਵਾਈ ਨਹੀਂ ਹੋਈ, ਅਸੀਂ ਸੁਣਵਾਈ ਨਹੀਂ ਹੋਣ ਡਈ ਉਹ, ਅਸੀਂ ਪ੍ਰੈਸ ਵਾਲਿਆਂ ਅੱਗੇ ਮਿੰਨਤ ਗੱਲ ਕਰਕੇ ਤਦੇ ਕਰਾਉਣ ਲੱਗੇ ਆ।
ਮੰਗ ਕੀ ਹੈ? ਕਿੰਨੇ ਜਾਣਾ ਤੇ 5 ਜਾਣੇ ਤੇ ਸ਼ਾਇਦ ਕੰਪਲੇਂਟ ਦਿੱਤੀ ਹੈ ਤੁਸੀਂ, ਤੇ ਮੰਗ ਕੀ ਹੈ ਜੀ?
ਪੰਜ ਜਣੇ ਤੇ ਇੱਕ ਜਿਹੜਾ ਬਾਹਰ ਜਿਹੜਾ ਮੁੰਡਾ ਆ, ਮੈਂ ਉਹਦਾ ਪਾਇਆ ਨਹੀਂ ਸੀ ਨਾ, ਪਰ ਮੇਰੇ ਨਾਲ ਉਹ ਵੀ ਧੋਖਾ ਕਰਕੇ ਨਿਕਲ ਗਿਆ। ਹੁਣ ਆਇਆ ਸੀਗਾ ਉਹ ਜਿਹੜਾ ਇਹ ਵਿਚੋਲੀ ਦਾ ਮੁੰਡਾ ਸੀਗਾ ਜਿਹਨੇ ਕਰਾਇਆ ਸੀ ਸਾਡਾ, ਇਹਦੇ ਕਾਗਜ਼ ਵੀ ਚੁਕਾਏ ਸੀਗੇ, ਉਹ ਬਾਹਰ ਅਮਰੀਕਾ ਪੱਕਾ ਆ।
ਉਹ ਕੌਣ ਸੀਗਾ ਬਾਹਰ ਵਾਲਾ ਮੁੰਡਾ?
ਹੁਣ ਆਇਆ ਸੀ, ਉਹਨੇ ਦਬਲੂ ਇਦਾਂ ਕਰਕੇ ਨਾ ਮੈਨੂੰ ਕਹਿੰਦਾ ਇਹ ਉੱਥੇ ਸੱਦ ਲਿਆ ਮੈਨੂੰ, ਸੰਤਾਂ ਦੇ ਡੇਰੇ ਜਾਂਦੇ ਸੀ ਚੱਕ ਲਾਦੀਆਂ ਡੇਰੇ, ਉੱਥੇ ਇਹਨਾਂ ਨੇ ਸੰਤਾਂ ਦੇ ਨਾਲ ਵੀ ਇਹਨੇ ਬਚਨ ਕੀਤਾ ਸੀ, ਸਾਡੇ ਸੰਤ ਚੜ੍ਹਾਈ ਕਰ ਗਏ, ਇਹਨੇ ਸੰਤਾਂ ਦੇ ਚੜ੍ਹਾਈ ਕਰਨੇ ਤੋਂ ਬਾਅਦ ਸਾਡੇ ਨਾਲ ਮੁੱਕਰ ਗਏ। ਇਹ ਹੁਣ ਬਰਸੀ 'ਤੇ ਆਇਆ ਸੀਗਾ, ਮੈਨੂੰ ਉੱਥੇ ਇਹਨੇ ਭਰਮਾ ਲਿਆ। ਫੇਰ ਮੈਨੂੰ ਬੰਦੇ ਕਹਿੰਦੇ ਇਹ ਹੁਣ ਚਕਾਲਾ ਫੇਰ ਕੰਮ ਤੇਰਾ ਬਣ ਜਾਣਾ ਸਾਰਾ ਹੀ। ਮੈਂ ਕਿਹਾ ਨਹੀਂ, ਮੈਂ ਸੰਤਾਂ ਦੇ ਜਾਂਦਾ, ਮੈਂ ਨਹੀਂ ਇਹ ਕੰਮ ਕਰਨਾ। ਮੈਨੂੰ ਇਹ ਭਰਮਾ ਲਿਆ, ਮੈਨੂੰ ਪਤਾ ਨਹੀਂ ਸੀਗਾ, ਮੈਂ ਉੱਦਾਂ ਹੀ ਮਗਰ ਲੱਗ ਗਿਆ ਇਹਦੇ। ਮੈਨੂੰ ਇਹ ਨੇ ਕੀ ਕੀਤਾ, ਮੈਨੂੰ ਕਹਿੰਦਾ ਇੱਥੇ ਆ, ਮੈਂ ਇਹਨਾਂ ਦੇ ਘਰ ਫੋਨ ਵੀ ਕੀਤਾ। ਮੈਂ ਜਦੋਂ ਇਹਨਾਂ ਦੇ ਘਰ ਫੋਨ ਕੀਤਾ ਨਾ, ਮੈਨੂੰ ਇਹ ਬੋਲੇ, ਕਹਿੰਦੇ ਤੁਹਾਡੇ, ਇਹਦੀ ਮੰਮੀ ਵੀ ਬੋਲ ਪਈ, ਇਹ ਕਹਿੰਦੀ ਵੀ ਤੁਹਾਡੇ ਪੱਲੇ ਕੱਖ ਨਹੀਂ ਪੈਣਾ, ਕਹਿੰਦੀ ਅਸੀਂ ਸੋਨਾ ਵੀ ਕੱਟਣਾ, ਇੱਦਾਂ ਕਰਨ ਲੱਗ ਪਈ, ਕਹਿੰਦੀ 10-12 ਲੱਖ ਰੁਪਈਆ ਅਸੀਂ ਸੋਨੇ ਦੇ ਵੀ ਕੱਟਣੇ ਆ। ਕਹਿੰਦੀ ਮਨਜੀਤ ਤੇਰੇ ਪੱਲੇ ਕੱਖ ਨਹੀਂ ਪੈਣਾ। ਉਹਨੂੰ ਉਹ ਕਹਿੰਦਾ ਵੀ ਮੈਂ 2 ਹਫ਼ਤੇ ਇੱਥੇ ਹੀ ਆ, ਮੈਨੂੰ ਭੱਚਾ ਦੇ ਕੇ ਇਹ ਦੂਜੇ ਦਿਨ ਹੀ ਇਹਨਾਂ ਨੇ ਠਾਤਾ ਬਾਹਰ ਨੂੰ।
ਤੇ ਹੁਣ ਕੀ ਮੰਗ ਕਰਦੇ ਹੋ police ਤੋਂ, ਕਿਉਂਕਿ ਕੰਪਲੇਂਟਾਂ ਗਈਆਂ ਹੋਈਆਂ ਨੇ, police ਇਨਕੁਆਇਰੀ ਵੀ ਕਰ ਰਹੀ ਹੈ, ਮੰਗ ਕੀ ਹੈ ਹੁਣ ਆਪਣੀ?
ਮੰਗ ਤਾਂ ਇਹੀ ਹੈ, ਇਨਸਾਫ ਹੀ ਚਾਹੀਦਾ, ਤੁਹਾਨੂੰ ਪਤਾ ਹੋਰ ਕੀ ਕਰ ਸਕਦਾ ਬੰਦਾ। ਜੇ ਇਨਸਾਫ ਨਾ ਹੋਇਆ ਪ੍ਰੈਸ ਦਾ ਤਾਂ ਆਸਰਾ ਲਿਆ ਅਸੀਂ।
ਜੀ, ਪਿੰਡ ਕਿਹੜਾ ਦੱਸਿਆ ਤੁਸੀਂ ਆਪਣਾ?
ਮੇਰਾ ਪਿੰਡ ਪੰਡੋਰੀ ਮਹਿਤਮਾ ਹੈ ਜੀ।
ਪੰਡੋਰੀ,
ਪੰਡੋਰੀ ਮਹਿਤਮਾ hoshiarpur 'ਚ, ਤਾਰਾਗੜ੍ਹ ਦੇ ਲਾਗੇ।
ਠੀਕ ਹੈ। ਥਾਣਾ ਕਿਹੜਾ ਲੱਗਦਾ ਜੀ ਇਹਨੂੰ?
ਹਾਂਜੀ, ਥਾਣਾ ਬੁੱਲੋਵਾਲ ਲੱਗਦਾ ਜੀ।
ਬੁੱਲੋਵਾਲ ਥਾਣਾ, ਪੰਡੋਰੀ ਮਹਿਤਮਾ ਪਿੰਡ ਹੈ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਸੋ ਇਹ ਸਾਨੂੰ ਨੌਜਵਾਨ ਦਾ ਪਰਿਵਾਰ ਜਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ police ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਗਈ ਹੈ ਕਿ ਜਿਨ੍ਹਾਂ ਦੇ ਵਿਰੁੱਧ ਪਰਿਵਾਰ ਨੇ ਜਿਹੜੀ ਉਹ ਦਰਖਾਸਤ ਦਿੱਤੀ ਹੈ, ਕਿਉਂਕਿ ਇੱਕ ਵੱਡੀ ਜਿਹੜੀ ਉਹ ਧੋਖਾਧੜੀ ਹੈ, 26 ਲੱਖ ਰੁਪਏ ਪਰਿਵਾਰ ਦੇ ਦੱਸਣ ਮੁਤਾਬਕ ਕਿ ਉਹਨਾਂ ਵੱਲੋਂ ਜਿਹੜਾ ਲੜਕੇ ਨੂੰ ਵਿਦੇਸ਼ ਭੇਜਣ ਦੇ ਲਈ ਖਰਚ ਕੀਤੇ ਗਏ ਸੀ, ਉਹਨਾਂ ਦੀ ਜੋ ਜਮ੍ਹਾਂ ਪੂੰਜੀ ਸੀ ਉਹ ਵੀ ਹੁਣ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੀ ਬਰਬਾਦ ਹੋ ਚੁੱਕੀ ਹੈ ਤੇ police ਹੁਣ ਜਲਦ ਤੋਂ ਜਲਦ ਜਿਹੜਾ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦੇਵੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.